ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਆ ਖੜਾ ਜੀ ਆਪਣਾ G three ਤੇ ਸਾਈਜ਼ ਮੰਨ ਕੇ ਚਲੋ B B size ਬਣ ਗਿਆ ਬੀਜ ਵਾਲਾ, ਤੇ ਇਹਦੀ ਬੇਲ ਵੀ ਵਢਾਉਣਾ ਇੱਕ ਦੋ ਦਿਨ 'ਚ। ਤੇ ਬਾਕੀ ਆਪਣੀ ਚੱਲਦੀ ਆ ਪਟਾਈ ਐਲ ਆਰ ਦੀ। ਤੇ ਆਹ ਪਲਾਟ ਦਾ ਅੱਜ ਨਿਬੜ ਗਿਆ ਕੰਮ ਪਟਾਈ ਦਾ, ਤੇ ਉਹ ਗਾਹਾਂ ਵਾਲੇ ਪਲਾਟ ਦੀ ਫਿਰ ਵਢਾਉਂਦੇ ਆ ਬੇਲ, ਤੇ ਫਿਰ ਨਾਲ ਹੁੰਦੇ ਉਹਦੀ ਪਟਾਈ ਵੀ ਕਰਦੇ ਆ। ਤੇ ਨਿਕਾਲ ਆਲੂ ਦਾ ਵਧੀਆ ਏ, ਤੇ ਰਹਿ ਗਈ ਬਸ ਗੋਲੀ ਚੁਗਣ ਤੋਂ, ਮੋਟਾ ਮੋਟਾ ਚੁਗ ਲਿਆ ਲੇਬਰ ਨੇ। ਤੇ ਆਪਾਂ ਲੈ ਕੇ ਆਏ ਹੁਣ ਚਾਹ ਇਹਨਾਂ ਦੀ, ਚਾਹ ਪੀ ਕੇ ਤੇ ਫਿਰ ਬੰਦੇ ਨੂੰ ਟਾਂਕਾ ਲਾਉਣ ਲਾਉਨੇ ਆ। ਟਾਂਕਾ ਲੱਗੇ ਤੋਂ ਬਾਅਦ ਫਿਰ ਕਰਦੇ ਆ ਟਰਾਲੀ 'ਚ ਲੋਡ, ਫਿਰ ਪਾ ਕੇ ਆਵਾਂਗੇ ਗੱਡੀ 'ਚ। ਇੱਕ ਪਲਾਟ ਆਪਣਾ ਇੱਧਰਲਾ ਰਹਿੰਦਾ ਆ ਪੱਟਣ ਤੋਂ, ਤੇ ਇੱਕੋ ਸਾਹਮਣੇ ਰਹਿੰਦਾ ਏ। ਬਾਕੀ ਦੇਖੋ ਨਿਕਾਲ ਪੂਰਾ ਵਧੀਆ ਏ, ਤੇ ਝਾੜ ਦੱਸਾਂਗੇ ਆਪਾਂ ਤੁਹਾਨੂੰ। ਸਾਰਾ ਖੇਤ ਅੱਜ ਪੱਟਿਆ ਗਿਆ, ਆਹ ਪਾਏ ਤੋਂ ਬਾਅਦ ਝਾੜ ਦਾ ਪਤਾ ਲੱਗ ਜੂਗਾ ਵੀ ਕਿੰਨਾ ਝਾੜ ਆ ਰਿਹਾ ਏ। ਬਾਕੀ ਮੰਨ ਕੇ ਚੱਲੋ ਸੌ ਕੁਇੰਟਲ ਤੋਂ ਉੱਪਰ ਏ ਝਾੜ ਰਹੂਗਾ ਆਲੂ ਦਾ। ਆਪਾਂ ਪੌਣੇ ਛੇ ਸੌ ਦੇ ਲਵੇ ਬੋਰੀ ਪਾਇਆ ਏ। ਇਹ ਆਪਣਾ ਤਿੰਨ ਕਿੱਲਿਆਂ ਦਾ ਖੇਤ ਆ, ਤੇ ਤਕਰੀਬਨ ਢਾਈ ਸੌ ਬੋਰੀ ਦਾ ਏਡ ਗੇੜ ਆ। ਪੱਟੀ ਵੀ ਹੋਈ ਆ, ਕੁਛ ਟਰਾਲੀ 'ਚ ਵੀ ਪਏ ਨੇ, ਤੇ ਪੂਰਾ ਕਲੀਅਰ ਹੋ ਜਾਊਗਾ। ਤੇ ਨਾਲੇ ਕਰਦੇ ਆ ਰੇਟ ਦੀ ਗੱਲ ਵੀ ਕੀ ਕੁਛ ਚੱਲਦਾ ਰੇਟ ਆਲੂ ਦਾ। ਹਾਂ ਕਲੇਸ਼, ਚੁਗਿਆ ਗਿਆ? ਗੋਲੀ ਗੋਲੀ ਰਹਿ ਗਈ ਹੱਲੀ? ਗੋਲੀ ਯਾਰ ਵੀਹ ਸਾਈਜ਼ ਰਹਿ ਗਏ ਚੁਗਣ ਤੋਂ।
बस गोली रह गया, हाँ, छः सात आठ।
ਫਿਰ ਟਾਂਕਾ ਲਾਉਣ ਲਾ ਦੇ ਬੰਦੇ ਨੂੰ, ਜਾਂ ਲਾ ਰਿਹਾ?
टाका ला रहा हूँ।
ਤੇ ਆਹ ਸਾਈਜ਼ ਆਪਾਂ ਹੇਠਾਂ ਕੱਢ ਰਹੇ ਹਾਂ, ਮੰਨ ਕੇ ਚੱਲੋ ਬੀ ਸਾਈਜ਼ ਤੇ ਗੋਲੀ ਚਾਲੀ ਐਮ ਐਮ ਤੋਂ ਹੇਠਾਂ ਵਾਲਾ ਮਾਲ ਹੈ ਇਹ, ਤੇ ਚਾਲੀ ਐਮ ਐਮ ਤੋਂ ਉੱਪਰ ਵਾਲਾ ਬੋਰੀਆਂ 'ਚ ਆ। ਦੇਖੋ ਸਾਈਜ਼ ਸੂਝ ਦੇਖੋ, ਬਹੁਤ ਵਧੀਆ ਸਾਈਜ਼ ਬਣਿਆ ਆਲੂ ਦਾ, ਸਾਰਾ ਹੀ ਪੂਰਾ ਡਬਲ ਡਬਲ ਸਾਈਜ਼ ਆਲੂ ਦਾ। ਤੇ ਆ ਗੋਲੀ ਚੁਗ ਲੈਣ, ਫੇਰ ਕਰਾਉਂਦੇ ਆ ਲੋਡ। ਰੇਟ ਚੱਲਦਾ ਆਲੂ ਦਾ ਦਸ ਰੁਪਈਏ ਚੱਲਦਾ ਦੜਾ, ਉਹ ਵੀ ਤੀਹ ਐਮ ਐਮ ਤੋਂ ਉੱਪਰਲਾ, ਉਹਦਾ ਰੇਟ ਆ ਦਸ ਰੁਪਈਏ। ਤੇ ਜਿਹੜਾ ਚਾਲੀ ਐਮ ਐਮ ਤੋਂ ਉੱਪਰਲਾ ਏ ਉਹਦਾ ਚੱਲਦਾ ਏ ਗਿਆਰਾਂ ਰੁਪਈਏ। ਤੇ ਰੇਟ ਪਹਿਲਾਂ ਨਾਲੋਂ ਆ ਗਿਆ ਡਾਊਨ, ਤੇ ਤਕਰੀਬਨ ਮੱਕੀ ਦੀ ਬਿਜਾਈ ਕਰਨ ਕਰਨ ਕਰਕੇ ਸਾਰੇ ਜ਼ਿਮੀਂਦਾਰਾਂ ਨੇ ਪਟਾਈਆਂ ਸ਼ੁਰੂ ਕਰਤੀਆਂ। ਤੇ ਬਾਕੀ ਦੇਖੋ ਜਾ ਕੇ ਫਰਵਰੀ 'ਚ ਵੀ ਰੇਟ ਵੱਧਦਾ ਏ ਜਾਂ ਵੀ ਕਿੰਨਾ ਕੁ ਰਹੂਗਾ। ਤੇ ਕੰਪਨੀਆਂ ਨੇ ਫਿਰ ਆਲੂ ਕਰਨਾ ਸਟੋਰ, ਸਟੋਰ ਕਰਕੇ ਉਹਨਾਂ ਨੂੰ ਆਲੂ ਮੰਨ ਕੇ ਚਲੋ ਮਿਲਣਾ ਨਹੀਂ, ਤੇ ਰੇਟ ਵਧਣ ਦੇ ਚਾਂਸ ਹੈਗੇ ਨੇ ਵੀ ਜਾ ਕੇ ਤੇਰਾਂ ਚੌਦਾਂ ਦੋ ਦੋ ਤਿੰਨ ਰੁਪਈਏ ਪੈ ਜਾਣਗੇ ਹੋਰ। ਉਹੀ ਮੰਨ ਕੇ ਚਲੋ ਤੇਰਾਂ ਚੌਦਾਂ ਰੁਪਈਏ ਹੋ ਸਕਦਾ ਜਿੱਥੇ ਕੁ ਤੱਕ ਮੈਨੂੰ ਲੱਗਦਾ। ਬਾਕੀ ਪਤਾ ਲੱਗ ਜੂਗਾ ਫਰਵਰੀ ਦੇ ਪਹਿਲੇ ਹਫ਼ਤੇ ਹੀ। ਬਾਕੀ ਮੱਕੀ ਆਪਾਂ ਲਾਉਣੀ ਆ ਇੱਕ ਤਾਂ ਤੇਰਾਂ ਅਠਾਹਠ, ਇੱਕ ਲਾਵਾਂਗੇ ਅਠਾਰਾਂ ਨੜਿਨਵੇਂ। ਬੀਜ ਹਲੇ ਆਏ ਨਹੀਂ ਦੁਕਾਨਾਂ ਤੇ, ਬੀਜ ਆਉਣਗੇ ਆਹੀ ਇਕੱਤੀ ਜਨਵਰੀ ਤੋਂ ਬਾਅਦ, ਮੰਨ ਕੇ ਚਲੋ ਫਰਵਰੀ ਦੇ ਪਹਿਲੇ ਹਫ਼ਤੇ ਬੀਜ ਆ ਜਾਣਗੇ। ਤੇ ਪਿਛਲੇ ਸਾਲ ਆਪਣੇ ਕੋਲ ਤੇਰਾਂ ਅਠਾਹਠ ਲੱਗੀ ਹੋਈ ਸੀ ਤੇ ਉਹਦਾ ਝਾੜ ਵਧੀਆ ਰਿਹਾ ਮੱਕੀ ਦਾ। ਗਿੱਲੀ ਨਿਕਲ ਆਈ ਤੀ ਅਠਵੰਜਾ ਕੁਇੰਟਲ ਦੇ ਏੜ ਗੇੜ ਗਿੱਲੀ ਮੱਕੀ। ਤੇ ਆਪਾਂ ਗਿੱਲੀ ਉਹ ਗਿੱਲੀ ਮੱਕੀ ਉਹ ਵੇਚਦੇ ਹੁੰਦੇ ਆ, ਕਦੇ ਸੁਕਾ ਕੇ ਤਾਂ ਆਪਾਂ ਵੇਚੀ ਨਹੀਂ। ਤੇ ਅਠਾਰਾਂ ਨੜਿਨਵੇਂ ਵੀ ਇੰਨੇ ਕਿ ਇੰਨੀ ਕੁ ਨਿਕਲ ਆਉਂਦੀ ਆ, ਮੰਨ ਲਓ ਤੇਰਾਂ ਅਠਾਹਠ ਜਿੰਨੀ ਉਹ, ਉਹਦਾ ਝਾੜ ਵੀ ਹੈਗਾ ਪਚਵੰਜਾ ਅਠਵੰਜਾ ਕੁਇੰਟਲ ਦੇ ਲਵੇ। ਤੇ ਵਿੱਚ ਵਿੱਚ ਤਾਂ ਵੀਰ ਕਹੀ ਜਾਂਦੇ ਨੇ ਵੀ ਪੈਂਹਠ ਸੱਤਰ ਕੁਇੰਟਲ ਵੀ ਗਿੱਲੀ ਹੋ ਜਾਂਦੀ ਆ, ਪਰ ਨਹੀਂ ਹੁੰਦੀ ਹੋਣੀ। ਤੇ ਹਰੇਕ ਬੰਦਾ ਫਸਲ ਦੀ ਸੇਵਾ ਕਰਦਾ ਹੀ ਆ। ਮੁਲਾਜ਼ਮ ਪੀਣ ਲੱਗ ਗਏ ਚਾਹ, ਹੁਣ ਚਾਹ ਪੀ ਕੇ ਫਿਰ ਆ ਗੋਲੀ ਚੁਗਣ ਲੱਗਣਗੇ ਤੇ ਨਾਲ ਟਾਂਕਾ ਲਵਾਉਂਦੇ ਆ। ਟਾਂਕਾ ਲਵਾ ਕੇ ਫਿਰ ਕਰਦੇ ਆ ਟਰਾਲੀ 'ਚ ਲੋਡ। ਕਲੇਸ਼ ਹੋਊਗਾ ਦੋ ਸੌ ਤੋਂ ਗੱਟਾ ਉੱਪਰ, ਦੋ ਸਵਾ ਦੋ ਸੌ ਗੱਟਾ ਹੋਊਗਾ ਨਾ, ਫਿਰ ਟਰਾਲੀ 'ਚ ਵੀ ਨੇ ਚਾਲੀ ਅਠੱਤੀ ਚਾਲੀ ਗੱਟੇ ਹੈ ਨਾ ਹੈਗੇ ਨੇ।
हाँ हाँ हाँ
ਚਾਹ ਪੀ ਲਓ, ਆ ਗੋਲੀ ਚੁਗ ਲਓ, ਫਿਰ ਲਿਆਉਣਾ ਟਰਾਲੀ ਟਾਈਮ ਨਾਲ ਲੋਡ ਹੋ ਜਾਊਗਾ। ਬੜੀ ਟਰਾਲੀ ਲੱਗੇ, ਛੋਟੀ ਛੋਟੀ 'ਚ ਪੈਣੇ ਨਹੀਂ।
बड़ी ले आओ।
ਠੋ ਚ ਉਹ ਗੱਟੇ ਨੇ ਪਲਟੀ ਮਾਰਨੇ ਪੈਣਗੇ। ਉਹ ਟਰਾਲੀ ਦੂਏ ਪਾਸੇ ਪਟਾਈ ਚੱਲਦੀ ਆ ਸੋਨੇ ਦੀ, ਉਹਨੂੰ ਦੇਣੀ ਆ।
ठीक है, पलटी मार देंगे।
ਲਓ ਜੀ, ਲਿਆਏ ਟਰਾਲੀ ਆਪਾਂ ਖੇਤ 'ਚ। ਪਹਿਲਾਂ ਹੁਣ ਜਿਹੜੀ ਗੋਲੀ ਯਾਰ ਬੀ ਸਾਈਜ਼ ਪਿਆ ਆਪਣਾ, ਜਿੰਨੀਆਂ ਵੀ ਬੋਰੀਆਂ ਨੇ ਖੇਤ 'ਚ ਮੰਨ ਕੇ ਚੱਲੋ ਹੋਣਗੀਆਂ ਅੱਸੀ ਨੱਬੇ ਦੇ ਗੇੜ 'ਚ, ਉਹ ਪਿੱਛੇ ਪਵਾ ਕੇ ਟਰਾਲੀ ਦੇ ਉਹ ਲਹਾ ਕੇ ਆਉਂਦੇ ਆ ਮੋਟਰ ਤੇ ਸਾਹਮਣੇ, ਤੇ ਫੇਰ ਆ ਕੇ ਕਰਵਾਉਂਦੇ ਆ ਲੋਡ। ਮੋਟਾ ਮਾਲ ਦੋ ਸੌ ਤੋਂ ਪਲੱਸ ਬੋਰੀ ਹੋਊਗੀ। ਟਾਂਕਾ ਲਾ ਰਿਹਾ ਬੰਦਾ ਜਿਹੜਾ ਮਾੜਾ ਮੋਟਾ ਰਹਿੰਦਾ ਕੋਈ ਥੈਲਾ ਸਿਉਣ ਤੋਂ, ਤੇ ਉਹ ਸਾਹਮਣੇ ਗਏ ਬੰਦੇ ਚੱਕਣ।
ਬਾਕੀ ਲੋ ਗੋਲੀ ਲੋਡ ਕਰਾ ਕੇ ਲਹਾਉਨੇ ਆ, ਵੀਡੀਓ ਨਾਲ ਬਣੇ ਰਹੋ। ਤੇ ਫਿਰ ਪਾ ਕੇ ਆਉਣਾ ਗੱਡੀ 'ਚ ਮੋਟਾ ਮਾਲ ਲੋਡ ਕਰਾ ਕੇ। ਤੇ ਖੇਤ ਆ ਨਰਮ, ਦੇਖਦੇ ਆ ਅੱਜ ਝੋਟੇ ਦਾ ਜ਼ੋਰ। ਤੇ ਅੱਜ ਟਾਈਮ ਨਾਲ ਲੱਗਿਆ ਆਲੂ ਲੋਡ ਕਰਨ, ਨਹੀਂ ਤਾਂ ਫਿਰ ਹਨੇਰਾ ਹੋ ਜਾਂਦਾ ਏ। ਤੇ ਆਹ ਟਾਈਮ ਸਹੀ ਆ ਲੋਡ ਕਰਨ ਨੂੰ। ਨੌ ਸੌ ਉਣਹੱਤਰ ਸੀ ਆਰ ਡੀ ਆਈ ਬਹੁਤ ਜ਼ੋਰ ਮਾਰਦਾ ਝੋਟਾ। ਲਓ ਜੀ, ਗੋਲੀ ਲਾਇਆ ਆਪਾਂ, ਹੁਣ ਲੱਦਣ ਲੱਗਿਆ ਮੋਟਾ ਮੋਟਾ ਆਲੂ। ਤੇ ਇੱਕ ਕੱਲ੍ਹ ਦੀ ਢਾਂਗ ਲੱਗੀ ਹੋਈ ਤੀ, ਇਹ ਗਿਰ ਗਈ ਤੀ, ਉਹ ਸੈੱਟ ਕਰ ਰਹੇ ਨੇ ਬੰਦੇ।
भाई उठा।
ਤੇ ਇਹ ਲਾ ਕੇ ਫਿਰ ਕਰਦੇ ਆ ਲੋਡ। ਦੋ ਸੌ ਗੱਟਾ ਤੋਂ ਉੱਪਰ ਹੀ ਹੋਊਗਾ ਮੈਨੂੰ ਲੱਗਦਾ ਖੇਤ 'ਚ। ਬਾਕੀ ਹੋ ਨੇ ਰਹੀ ਗਿਆ। ਤੇ ਟਰਾਲੀ ਲੱਦ ਕੇ ਫਿਰ ਦੇਖਦੇ ਆ, ਪਾ ਕੇ ਆਵਾਂਗੇ ਗੱਡੀ 'ਚ। ਖੇਤ ਆ ਨਰਮ, ਜੇ ਟਰੈਕਟਰ ਥੋੜ੍ਹਾ ਜਿਹਾ ਦਬਦਾ ਦਿਖਿਆ ਫਿਰ ਇੱਕ ਟੋਚਨ ਪਾ ਲਾਂਗੇ। ਟਰੈਕਟਰ ਆਪਣੇ ਕੋਲ ਖੜਾ ਇੱਕ ਹੋਰ, ਫਿਰ ਟੋਚਨ ਪਾ ਕੇ ਟਰਾਲੀ ਤੋਰਾਂਗੇ।
कितना बड़ा होता है? डेढ़ सौ होता है। ज़्यादा ही होता है। एगो में चालीस में
ਤੇ ਖੇਤ ਜ਼ਿਆਦਾ ਨਰਮ ਆ ਨਾ, ਉਹਦੇ ਕਰਕੇ ਪ੍ਰੋਬਲਮ ਆ ਥੋੜ੍ਹੀ ਜਿਹੀ, ਨਹੀਂ ਤਾਂ ਫਿਰ ਇਕੱਲਾ ਟਰੈਕਟਰ ਛੱਡਦਾ ਹੀ ਨਹੀਂ ਜੇ ਖੇਤ ਸੁੱਕਾ ਹੋਵੇ।
पैंतीस पैंतीस के लगा
ਆ ਦੇਖੋ ਕਿੰਨਾ ਗਿੱਲਾ ਏ,
पैंतालीस के लगाना।
ਗਾਰੇ ਵਰਗਾ ਖੇਤ ਪਿਆ।
एक कम नीचे वाला नीचे लगता है, नीचे लगा देना, कोई बात नहीं, इतना तो पता निकलने वाला।
ਇਹਦਾ ਸਾਰੀ ਲਾ ਦਿਓ, ਪੰਤਾਲੀ ਪੰਤਾਲੀ ਦੀ ਢਾਂਗ ਲੱਗੂ ਤਾਂ ਪਊਗਾ, ਪੰਤਾਲੀ ਪੰਤਾਲੀ ਦੀ ਲੱਗੂ ਤਾਂ ਮਾਲ ਪਊਗਾ ਸਾਰੀ। ਪੂਰੇ ਗੌਰ ਨਾਲ ਉਹ ਕਰਨਾ ਪੈਣਾ
चल यार, कितना बड़ा।
ਹੈ ਕਲੇਸ਼, ਪੰਤਾਲੀ ਪੰਤਾਲੀ ਦੀ ਲੱਗੂ।
कोई ना वीरे, पैंतालीस के लाते हैं।
ਹੂੰ
चल रहा है, चल चल चल।
ਆ ਸਾਰੀ ਚੱਕ ਲਿਓ, ਉਹ ਤੀਜੀ ਲਾਈਨ ਵੀ ਚੱਕ ਲਿਓ ਫਿਰ ਉਧਰੋਂ।